ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ।
ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ।
ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨ ਸੂਝਈ ਤੂੰ ਦੇਵਨਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ।
ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੁਖਮ ਭਾਲੀਐ ਆਪੇ ਪਸਾਰ। ਆਪ ਇਕਾਂਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨ ਸੂਝਈ ਤੂੰ ਦੇਵਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।